ਸਰ।
ਅੱਜ A S I Kuldeep Singh with police party Tanda Ram Sahai ਮੋੜ ਤੇ ਤੈਨਾਤ ਸੀ, ਜਿੱਥੇ ਉਸ ਨੂੰ ਇੱਕ ਲੋਕ ਸੇਵਕ ਨੇ ਇਤਲਾਹ ਦਿੱਤੀ ਕਿ ਪਿੰਡ ਖਾਨਪੁਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਵੀ, ਜਿਹਦਾ ਨੰਬਰ ਹੈਗਾ ਆਈ ਟੈਨ ਗੱਡੀ, ਨੰਬਰ ਹੈਗਾ ਪੀ ਵੀ ਚੁਰੰਜਾ ਡੀ ਡਬਲ ਜ਼ੀਰੋ ਉਨੱਤੀ ਖੜ੍ਹੀ ਆ, ਜਿਹਦੇ ਵਿੱਚ ਅ, ਸ਼ਰਾਬ ਲੱਦੀ ਹੋਈ ਆ ਅਤੇ ਉਹਦਾ ਕਾਰ ਦਾ ਪਿਛਲਾ ਟਾਇਰ ਪੈਂਚਰ ਆ। ਜੋ ਏਐਸਆਈ ਕੁਲਦੀਪ ਸਿੰਘ ਨੇ ਮੁਕੱਦਮਾ ਨੰਬਰ ਇੱਕ ਸੌ ਤਰਵੰਜਾ ਐਕਸਾਈਜ਼ ਐਕਟ ਅਧੀਨ ਦਰਜ ਕਰਕੇ ਮੌਕੇ 'ਤੇ ਪੁੱਜਾ। ਮੌਕੇ 'ਤੇ ਗੱਡੀ ਨੂੰ ਚੈੱਕ ਕੀਤਾ। ਚੈੱਕ ਕਰਨ 'ਤੇ ਉਹ ਤੋਂ ਦਸ ਪੇਟੀਆਂ ਮੈਕਡੋਵਲ ਦੀਆਂ ਇਹ ਸੀਲਬੰਦ ਬਰਾਮਦ ਹੋਈਆਂ, ਜਿਨ੍ਹਾਂ 'ਤੇ ਮਾਰਕਾ ਇਹ ਜਿਹੜਾ ਬੈਚ ਨੰਬਰ ਆ ਕੋਈ ਨਹੀਂ ਲੱਗਾ ਹੋਇਆ ਸੀ, ਮਿਟਾਇਆ ਹੋਇਆ ਸੀਗਾ, ਪਰ ਉਹਦੇ ਉੱਤੇ ਫਾਰ ਸੇਲ ਇਨ ਪੰਜਾਬ ਲਿਖਿਆ ਹੋਇਆ ਸੀ। ਇਸ ਤੋਂ ਇਲਾਵਾ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਵੀ ਇਲੈਕਸ਼ਨ ਦੇ ਦਿਨ ਆ ਗਏ ਆ, ਪੰਚਾਇਤੀ ਚੋਣਾਂ ਦਾ ਅਨਾਉਂਸ ਹੋ ਗਈਆਂ ਵਾ। ਇਸ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਲਵਾਰਸ ਚੀਜ਼ ਗੱਡੀ ਖੜ੍ਹੀ ਆ ਕਿਤੇ, ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ ਤਾਂ ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਅਤੇ ਸ਼ਰਾਬ ਦੀਆਂ ਇੱਦਾਂ ਦੀਆਂ ਜੇ ਕੋਈ ਇੱਦਾਂ ਦੀ ਆਈ ਧਿਆਨ ਵਿੱਚ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ। ਧੰਨਵਾਦ।